ਮੇਰੇ ਨਾਲ ਖੜ੍ਹੇ ਨੇ ਹਰਮਨਦੀਪ ਸਿੰਘ ਜੀ, ਕਿਉਂਕਿ ਇਹਨਾਂ ਦੀ ਚੁੰਗੀ ਦੇ ਕੋਲ ਦੁਕਾਨ ਹੈ ਜੀ, ਗੁਰੂ ਰਾਮਦਾਸ ਆਪਟੀਕਲਸ। ਪਿਛਲੇ ਸਾਲ ਵੀ ਇਹਨਾਂ ਨੇ ਆਪਣੇ ਕੋਲੋਂ ਪਿੰਨੀਆਂ ਮੰਗਵਾਈਆਂ ਸੀਗੀਆਂ। ਜਿਹੜੇ ਸਾਡੇ ਵੱਡੇ ਭਾਜੀ ਅੱਜ ਦੁਕਾਨ ਦੇ ਵਿੱਚ ਹੈ ਨਹੀਂਗੇ, ਸੁਖਜਿੰਦਰ ਸਿੰਘ ਜੀ, ਉਹਨਾਂ ਨੇ ਸਾਨੂੰ ਆਰਡਰ ਕੀਤਾ ਸੀਗਾ ਪਿੰਨੀਆਂ ਵਾਸਤੇ। ਇਹਨਾਂ ਦੀ ਚੁੰਗੀ ਤੇ ਦੁਕਾਨ ਹੈ ਜੀ, ਗੁਰੂ ਰਾਮਦਾਸ ਆਪਟੀਕਲਸ। ਵੀਰ ਜੀ ਬਹੁਤ ਵਧੀਆ ਐਨਕਾਂ ਬਣਾਉਂਦੇ ਨੇ। ਜਿਨ੍ਹਾਂ ਨੇ ਨਜ਼ਰ ਦੀਆਂ ਐਨਕਾਂ ਜਾਂ ਧੁੱਪ ਤੇ ਛਾਂ ਦੀਆਂ, ਜਿੱਦਾਂ ਦੀਆਂ ਐਨਕਾਂ ਚਾਹੀਦੀਆਂ, ਇਹਨਾਂ ਕੋਲੋਂ ਤੁਸੀਂ ਬਣਾ ਸਕਦੇ ਹੋ। ਸੋ ਇਹ ਵੀਰ ਜੀ ਨੇ ਸਾਨੂੰ ਆਰਡਰ ਕੀਤਾ ਸੀਗਾ। ਆਓ ਇਹਨਾਂ ਕੋਲੋਂ ਸੁਣਦੇ ਹਾਂ ਵੀ ਇਹਨਾਂ ਨੇ ਸਾਡੇ ਕੋਲ ਪਿੰਨੀਆਂ ਮੰਗਵਾਈਆਂ, ਪਿਛਲੀ ਵਾਰੀ ਕਿਹੋ ਜਿਹੀਆਂ ਲੱਗੀਆਂ ਸੀ। ਹਾਂਜੀ ਭਾਜੀ।
ਸੋ ਇੱਦਾਂ ਹੈ ਜੀ, ਜਿਵੇਂ ਆਪਾਂ ਜੋ ਪਿਛਲੀ ਵਾਰ ਤਾਂ ਫਸਟ ਟਾਈਮ ਲਿੱਤੀਆਂ ਸੀਗੀਆਂ, ਉਸ ਟਾਈਮ ਸਾਨੂੰ ਇੰਨਾ ਪਤਾ ਨਹੀਂ ਸੀਗਾ।
ਹਾਂਜੀ।
ਪਰ ਆਪਾਂ ਇੱਕ ਵਾਰ ਟੇਸਟ ਕੀਤੀ, ਸਾਨੂੰ ਵਧੀਆ ਲੱਗੀਆਂ। ਆਪਾਂ ਤੁਹਾਨੂੰ ਤਾਂ ਹੀ ਬਾਰ ਬਾਰ ਔਡਰ ਦਿੱਤਾ ਸੀਗਾ। ਤੇ ਇਸ ਸਾਲ ਵੀ ਅਸੀਂ ਜਦੋਂ ਤਾਂ ਹੀ ਮੰਗਾਈਆਂ, ਸਾਨੂੰ ਬਹੁਤ ਵਧੀਆ ਲੱਗੀਆਂ ਨੇ। ਆਪਾਂ ਆਪਣੇ ਰਿਸ਼ਤੇਦਾਰਾਂ ਨੂੰ ਵੀ ਦੱਸਿਆ ਤੁਹਾਡੇ ਬਾਰੇ।
ਜੀ।
ਉਹਨਾਂ ਨੇ ਵੀ ਕਾਫੀ, ਉਹਨਾਂ ਨੇ ਵਧੀਆ ਰਿਵਿਊ ਦਿੱਤਾ, ਉਹਨਾਂ ਨੇ ਵੀ ਖਾ ਕੇ ਦੇਖੀਆਂ, ਵਧੀਆ ਲੱਗੀਆਂ। ਸੋ ਇਸ ਕਰਕੇ ਆਪਾਂ ਤੁਹਾਡੇ ਤੋਂ ਦੁਬਾਰਾ ਮੰਗਾਉਂਦੇ ਹਾਂ ਤੇ ਇੱਦਾਂ ਹੀ ਤੁਹਾਡੇ ਤੋਂ ਮੰਗਾਉਂਦੇ ਰਹਾਂਗੇ ਜੇ ਤੁਸੀਂ ਵਧੀਆ ਬਣਾਉਂਦੇ ਹੋ।
ਠੀਕ ਹੈ।